ਅੱਜ ਸਰਕਾਰੀ ਪ੍ਰਾਇਮਰੀ ਸਕੂਲ ਪੰਡੋਰੀ ਦੇ ਵਿੱਚ ਸਾਡੇ ਬਹੁਤ ਹੀ ਨਿੱਘੇ ਮਿੱਤਰ ਮਲਕੀਤ ਸਿੰਘ ਜੀ ਦੀਦਾਰਗੜ੍ਹ, ਨਾਲ ਉਹਨਾਂ ਦੇ ਜੀਵਨ ਸਾਥੀ ਸਾਡੇ ਸਤਿਕਾਰਯੋਗ ਭੈਣ ਜੀ, ਉਹ ਇੱਕ ਵਿਸ਼ੇਸ਼ ਮੁਹਿੰਮ ਦੇ ਤਹਿਤ ਸਾਡੇ ਸਕੂਲ ਦੇ ਵਿੱਚ ਆਏ ਨੇ, ਜਿਹਦੇ ਵਿੱਚ ਇਹ ਪੰਛੀਆਂ ਦੀ ਸਾਂਭ ਸੰਭਾਲ ਦੇ ਲਈ, ਉਹਨਾਂ ਨੂੰ ਰੈਣ ਬਸੇਰੇ ਦੇਣ ਦੇ ਲਈ ਸਾਡੇ ਕੋਲੇ ਵਿਸ਼ੇਸ਼ ਆਪਣੀ ਨੇਕ ਕਮਾਈ ਦੇ ਵਿੱਚੋਂ ਤਿੰਨ ਜਿਹੜੇ ਹੈਗੇ ਆ ਹਟਸ ਲੈ ਕੇ ਆਏ ਨੇ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਔਰ ਇਹਦੇ ਨਾਲ ਹੀ ਫਲਦਾਰ ਬੂਟਿਆਂ ਦੀ ਸੇਵਾ ਜੋ ਹੈ ਸਕੂਲ ਦੇ ਵਿੱਚ ਉਹ ਕਰ ਰਹੇ ਨੇ। ਸੋ ਇਹਨਾਂ ਦਾ ਪਰਿਵਾਰ ਦਾ ਬਹੁਤ ਧੰਨਵਾਦ। ਬੜੀ ਵੱਡੀ ਮੁਹਿੰਮ ਆ, ਅੱਜ ਦੇ ਸਮੇਂ ਦੇ ਲਈ ਬਹੁਤ ਵੱਡੀ ਲੋੜ ਆ ਇਸ ਵਾਤਾਵਰਨ ਨੂੰ ਬਚਾਉਣ ਦੇ ਲਈ, ਪੰਛੀਆਂ ਨੂੰ ਬਚਾਉਣ ਦੇ ਲਈ। ਚਿੜੀਆਂ ਜਿਹੜੀਆਂ ਕਿ ਘੱਟ ਹੁੰਦੀਆਂ ਜਾ ਰਹੀਆਂ ਨੇ, ਮਰਦੀਆਂ ਜਾ ਰਹੀਆਂ ਨੇ। ਸੋ ਉਹਨਾਂ ਨੂੰ ਇੱਕ ਤਰੀਕੇ ਨਾਲ ਇਹਨਾਂ ਨੇ ਪਲਾਟ ਲੈ ਕੇ ਦਿੱਤੇ ਨੇ ਕਿ ਤੁਸੀਂ ਇਹਦੇ ਵਿੱਚ ਆਪਣੇ ਆਲ੍ਹਣੇ ਪਾ ਸਕਦੇ ਹੋ ਸੁਰੱਖਿਅਤ। ਸੋ ਉਹਨਾਂ ਦੇ ਲਈ ਫਲਦਾਰ ਬੂਟਿਆਂ ਦਾ ਵੀ ਇੰਤਜ਼ਾਮ ਕੀਤਾ, ਹੌਲੀ ਹੌਲੀ ਫਲ ਲੱਗਣਗੇ। ਸਾਡੇ ਕੋਲੇ ਪਹਿਲਾਂ ਵੀ ਸਕੂਲ ਦੇ ਵਿੱਚ ਬਹੁਤ ਸਾਰੇ ਫਲਦਾਰ ਦਰਖਤ ਹੈਗੇ ਨੇ, ਪਰ ਵੀਰ ਜੀ ਨੇ ਹੋਰ ਸਾਡੀ ਸੇਵਾ ਕੀਤੀ ਹੈ, ਸਾਡਾ ਹੌਸਲਾ ਵਧਾਇਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਇਹਦੇ ਨਾਲ ਹੀ ਮੈਂ ਸਾਡੇ ਪਿੰਡ ਦੇ ਸਾਬਕਾ ਸਰਪੰਚ ਸਰਦਾਰ ਰੁਲਦਾ ਸਿੰਘ ਜੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ, ਜਿਹੜੇ ਸਾਡੇ ਨਿੱਕੇ ਜਿਹੇ ਸੱਦੇ ਦੇ ਉੱਤੇ ਇੱਥੇ ਆਏ ਔਰ ਇਹਨਾਂ ਬੱਚਿਆਂ ਨੂੰ ਆਸ਼ੀਰਵਾਦ ਦਿੱਤਾ ਔਰ ਮਲਕੀਤ ਸਿੰਘ ਜੀ ਦਾ ਹੌਸਲਾ ਇਸ ਗੱਲ ਨਾਲ ਜ਼ਰੂਰ ਵਧਿਆ ਹੋਵੇਗਾ ਔਰ ਆਪਣੀ ਮੁਹਿੰਮ ਨੂੰ ਇਹ ਹੋਰ ਅੱਗੇ ਲੈ ਕੇ ਜਾਣਗੇ। ਤੇ ਇਹਨਾਂ ਨੂੰ ਸਾਡੇ ਨਾਲ ਮਿਲਾਉਣ ਵਾਲੇ ਸਾਡੇ ਸਕੂਲ ਦੇ ਬਹੁਤ ਹੀ ਹੋਣਹਾਰ ਅਧਿਆਪਕ ਸਰਦਾਰ ਜਗਦੀਪ ਸਿੰਘ ਜੀ ਅਕਾਲਗੜ੍ਹ, ਮੈਂ ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਕਿ ਉਹਨਾਂ ਨੇ ਆਪਣੇ ਇੰਨੇ ਵਧੀਆ ਨਿੱਘੇ ਮਿੱਤਰ ਨੂੰ ਸਾਨੂੰ ਮਿਲਾਇਆ, ਜਿਹੜੇ ਕਿ ਇੰਨੇ ਨੇਕ ਕਾਰਜ ਨੂੰ ਲੈ ਕੇ ਚੱਲ ਰਹੇ ਨੇ। ਸੋ ਮੇਰੇ ਵੱਲੋਂ ਸਾਰਿਆਂ ਦਾ ਧੰਨਵਾਦ ਤੇ ਸ਼ੁਭ ਇੱਛਾਵਾਂ। ਵੀਰ ਜੀ, ਤੁਸੀਂ ਇਸ ਤਰ੍ਹਾਂ ਹੋਰ ਵਧੀਆ ਵਧੀਆ ਕੰਮ ਕਰਦੇ ਰਹੋ। ਬਹੁਤ ਬਹੁਤ ਸ਼ੁਕਰੀਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪੰਡੋਰੀ ਸਕੂਲ ਦੇ ਵਿੱਚ ਪਹੁੰਚੇ ਹਾਂ ਤੇ ਇੱਥੇ ਅਸੀਂ ਕੁਝ ਪੌਦੇ ਤੇ ਪੰਛੀਆਂ ਦੇ ਰੈਣ ਬਸੇਰੇ ਲੈ ਕੇ ਆਏ ਹਾਂ। ਜਿਹੜੀ ਇਹ ਸੇਵਾ ਸਾਡੇ ਸਰਦਾਰ ਗੁਰਦੀਪ ਸਿੰਘ SBI bank ਦੇ ਵਿੱਚੋਂ ਪਿਛਲੇ ਨਵੰਬਰ ਮਹੀਨੇ 'ਚ ਰਿਟਾਇਰਮੈਂਟ ਹੋਏ ਨੇ, ਉਹਨਾਂ ਵੱਲੋਂ ਇਹ ਸੇਵਾ ਦਿੱਤੀ ਗਈ ਸਾਨੂੰ ਵੀ ਕਿਸੇ ਚੰਗੀ ਜਗ੍ਹਾ ਤੇ ਮੰਨ ਲਓ ਬੂਟੇ ਤੇ ਰੈਣ ਬਸੇਰੇ ਲਾਇਓ। ਅੱਜ ਅਸੀਂ ਇੱਥੇ ਪੰਡੋਰੀ ਸਕੂਲ ਦੇ ਵਿੱਚ ਆਏ ਹਾਂ। ਇੱਥੇ ਅਸੀਂ ਕੁਝ ਪੌਦੇ ਤੇ ਕੁਝ ਰੈਣ ਬਸੇਰੇ ਲਾਵਾਂਗੇ। ਅਸੀਂ ਗੁਰਦੀਪ ਸਰ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪਣੇ ਦਸਾਂ ਨਹੁੰਆਂ ਦੀ ਕਮਾਈ ਦੇ ਵਿੱਚੋਂ ਸਾਨੂੰ ਦਸਵੰਧ ਦੇ ਕੇ ਆਪਣਾ ਯੋਗਦਾਨ ਪਾਇਆ। ਤੇ ਬਾਕੀ ਰਹੀ, ਅਸੀਂ ਇਹ ਪਿਛਲੇ 1 ਮਹੀਨੇ ਤੋਂ ਆਪਣਾ ਇਹ ਸ਼ੁਰੂ ਕੀਤਾ ਆ, ਆਪਣਾ ਪਿੰਡ ਪਿੰਡ ਰੈਣ ਬਸੇਰੇ ਤੇ ਪੌਦੇ ਲਾਉਣੇ। ਅਸੀਂ ਕਾਫੀ ਪਿੰਡਾਂ ਦੇ ਵਿੱਚ ਲਾ ਵੀ ਚੁੱਕੇ ਹਾਂ। ਤੇ ਬਾਕੀ ਇਹ ਸਕੂਲ ਦੇ ਦੇਖਣ ਆਇਆ ਮੈਂ, ਕਾਫੀ ਸਕੂਲਾਂ ਵਿੱਚ ਹੋਰ ਵੀ ਜਾ ਕੇ ਆਇਆ, ਪਰ ਇਸ ਸਕੂਲ ਦੇ ਟੀਚਰ, ਮੈਡਮ, ਬੱਚੇ, ਸਰਪੰਚ ਸਾਹਿਬ ਤੇ ਇਹਨਾਂ ਨੇ ਸਾਡੀ ਬਹੁਤ ਰਿਸਪੈਕਟ ਕੀਤੀ। ਬਾਕੀ ਸਕੂਲ ਦੀ ਸੁੰਦਰਤਾ ਬਹੁਤ ਚੰਗੀ ਆ, ਕਿਉਂ ਸਕੂਲ ਦੇ ਵਿੱਚ ਵੜਨ ਲੱਗਿਆ ਤੇ ਦੇਖਣ ਲੱਗਿਆ ਬਹੁਤ ਚੀਜ਼ਾਂ ਦਾ ਪਤਾ ਲੱਗਦਾ ਵੀ ਅਧਿਆਪਕ ਤੇ ਬੱਚਿਆਂ ਬਾਰੇ। ਤੇ ਹਰ ਸਕੂਲ ਦੇ ਉੱਪਰ ਮੰਨ ਲਓ ਅਲੱਗ-ਅਲੱਗ ਆਪਣਾ ਇਹਨਾਂ ਦਾ ਬਚਪਨ ਤੋਂ ਲੈ ਕੇ ਬੱਚਿਆਂ ਦੀ ਪੜ੍ਹਾਈ ਦਾ ਕੀ ਹੋਰ ਕੀ ਸਾਰਾ ਵੇਰਵਾ ਦਿੱਤਾ। ਬੱਚੇ ਵੀ ਬਹੁਤ ਵਧੀਆ ਪੜ੍ਹਦੇ ਨੇ ਇੱਥੇ। ਮੈਂ ਸਾਰੇ ਸਕੂਲ ਦਾ ਧੰਨਵਾਦ ਕਰਦਾ ਹਾਂ। ਇਹ ਮੁਹਿੰਮ ਅਸੀਂ ਸੰਦੀਪ ਸਿੰਘ ਧੌਲਾ ਦੇ ਘਰੋਂ ਸ਼ੁਰੂ ਕੀਤੀ ਸੀ। ਅਸੀਂ ਪਿੰਡ-ਪਿੰਡ ਜਾ ਕੇ ਇਹ ਅੱਗੇ ਵਧਦੇ ਜਾਵਾਂਗੇ। ਮੇਰੇ ਵੱਲੋਂ ਸਕੂਲ ਟੀਚਰਾਂ ਦਾ ਤੇ ਹੈੱਡ ਟੀਚਰ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਪਿੰਡ ਦੇ ਸਰਪੰਚ ਸਰਦਾਰ ਰੋਬਰ ਸਿੰਘ ਜੀ, ਸਾਡੇ ਸਕੂਲ ਦੇ ਮੁੱਖ ਅਧਿਆਪਕ ਦੀਪਕ ਰਾਏ ਜੀ ਔਰ ਮੇਰੇ ਬਹੁਤ ਹੀ ਪਰਮ ਪਿਆਰੇ ਮਿੱਤਰ ਸਰਦਾਰ ਮਲਕੀਤ ਸਿੰਘ ਜੀ ਤੇ ਉਹਨਾਂ ਦੀ ਜੀਵਨ ਸਾਥੀ। ਜਿਵੇਂ ਕਿ ਸਾਡੇ ਐਸਟੀ ਸਰ ਨੇ ਦੱਸਿਆ ਕਿ ਸਾਡੇ ਸਕੂਲ ਵਿੱਚ ਇਹਨਾਂ ਨੇ ਅੱਜ ਇੱਕ ਵਿਸ਼ੇਸ਼ ਮੁਹਿੰਮ ਤਹਿਤ ਇੱਥੇ ਦਰਸ਼ਨ ਦਿੱਤੇ ਆ। ਮਲਕੀਤ ਸਿੰਘ ਜੀ ਨੂੰ ਮੈਂ ਬਹੁਤ ਪਹਿਲਾਂ ਤੋਂ ਜਾਣਦਾ, ਬਹੁਤ ਹੀ ਵਧੀਆ ਗੁਣਾਂ ਦੇ ਭਰੇ ਹੋਏ ਆ ਇਹ, ਬਹੁਤ ਵਧੀਆ ਸਾਈਕਲਿਸਟ ਹੈ ਔਰ ਕੁਦਰਤ ਨੂੰ ਪਿਆਰ ਕਰਨ ਵਾਲੇ, ਬਹੁਤ ਚਿਰ ਤੋਂ ਹੀ ਇਹ ਕੁਦਰਤ ਨੂੰ ਪਿਆਰ ਕਰ ਰਹੇ ਹੈ। ਅੱਜ ਇਸੇ ਮੁਹਿੰਮ ਤਹਿਤ ਇਹਨਾਂ ਨੇ ਸਾਡੇ ਸਕੂਲ ਵਿੱਚ ਦਰਸ਼ਨ ਦਿੱਤੇ ਤੇ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਬਹੁਤ ਜ਼ਿਆਦਾ ਧੰਨਵਾਦ ਤੁਹਾਡਾ ਪੰਛੀਆਂ ਲਈ ਜਿਹੜੇ ਤੁਸੀਂ ਰੈਣ ਬਸੇਰੇ ਦਿੱਤੇ, ਬੂਟੇ ਦਿੱਤੇ। ਤੇ ਇੱਕ ਵਾਰੀ ਫਿਰ ਮੈਂ ਆਪਣੇ ਵੱਲੋਂ, ਸਕੂਲ ਦੇ ਸਟਾਫ ਵੱਲੋਂ ਇਹ ਕਾਮਨਾ ਕਰਦਾ ਕਿ ਤੁਸੀਂ ਜਿਹੜੀ ਇਹ ਮੁਹਿੰਮ ਚਲਾਈ ਹੈ, ਇਸ ਨੂੰ ਹੋਰ ਅੱਗੇ ਵਧਾਓ ਤੇ ਹੋਰ ਤੁਹਾਡੇ ਨਾਲ ਲੋਕੀ ਜੁੜਨ। ਤੇ ਮੈਂ ਆਪਣੇ ਸਟਾਫ ਵੱਲੋਂ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਸ਼ੁਕਰੀਆ।